ਆਪਾਂ ਆਰਟੀਕਲ ਚੈੱਕ ਕਰਾਉਂਦੇ ਆ। ਆਰਟੀਕਲ ਆਪਣੇ ਕੋਲ ਵੱਖਰੇ ਵੱਖਰੇ ਹੀ ਆ, ਅਲੱਗ-ਅਲੱਗ, ਡਿਫਰੈਂਟ ਡਿਫਰੈਂਟ, ਸਾਰੇ ਬ੍ਰਾਂਡ ਜਿਹੇ ਹੀ ਆ। ਆਹ ਆਪਣੇ ਕੋਲੇ ਆਹ ਚੈੱਕ ਕਰੋ, ਆਹ ਆਪਣਾ ਡਾਈਟ ਪਲਾਨ ਆ, ਇਹ ਆਪਾਂ ਨੂੰ ਪਸੰਦ ਆ। ਇਹੋ ਜਿਹੇ ਤਾਂ ਆਪਾਂ ਨੂੰ ਡੱਬੇ ਭਾਵੇਂ ਰੋਜ਼ ਆਉਣ, ਆਪਣੀ ਰੋਜ਼ ਹੀ ਦੀਵਾਲੀ ਆ। ਚੈੱਕ ਕਰਿਓ, ਕਿਹਨੂੰ ਕਿਹਨੂੰ ਪਸੰਦ ਆ ਦੱਸਿਓ ਜ਼ਰੂਰ। ਨੂੰ ਬੋਲਟ ਲੈ ਲਿਆ ਆਪਾਂ, ਦਿਖਾਈਏ। ਚੈੱਕ ਕਰੋ ਬੋਲਟ ਕਰਾ ਆਪਣਾ, ਦੱਸਿਓ ਕਿਹੜੀ ਲੁੱਕ ਹੈ ਇਹਦੀ, ਕਿਹੜਾ ਮਾਡਲ ਹੈ ਇਹ। ਇਹ ਆਪਾਂ ਲਿਆਂਦਾ ਦੀਵਾਲੀ ਵਾਲੇ ਦਿਨ। ਸੋ ਹਾਂਜੀ ਦੋਸਤੋ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਕੱਪੜਿਆਂ ਦਾ ਭੰਡਾਰ, ਜੋ ਕਿ ਸਰਦੀ ਆਉਣ ਵਾਲੀ ਆ ਤੇ ਆਪਾਂ ਅੱਜ ਧੁੱਪ ਲਵਾਈ ਆ ਤੇ ਆਪਾਂ ਤੁਹਾਨੂੰ ਕੱਪੜਿਆਂ ਦਾ ਭੰਡਾਰ ਦਿਖਾਉਂਦੇ ਆ। ਮਾੜੀ ਦੁਕਾਨ ਜਿੰਨੇ ਤਾਂ ਆਪਣੇ ਕੋਲ ਕੱਪੜੇ ਆ। ਦੇਖੋ, ਚੈੱਕ ਕਰਿਓ ਕਰਾਂ ਬ੍ਰਾਂਡ। ਆਹ ਦੇਖਿਓ ਕਿਰਾਂ ਲੈਦਰ ਦੀ ਜਾਕਟ। ਤੇ ਇੱਧਰ ਹੋ ਗਈਆਂ ਲੋਅਰਾਂ ਤੇ ਇੱਕ ਆਹ ਜਾਕਟ। ਇੱਧਰ ਜ਼ਾਰਾ ਦੀ ਆ ਗਈ, ਫਿਰ ਇੱਕ ਇੱਧਰ ਆ ਜ਼ਾਰਾ ਦੀ ਆ ਗਈ, ਤੇ ਇੱਧਰ ਲੋਅਰਾਂ ਆ ਗਈਆਂ, ਇੱਧਰ ਆ ਪੈਂਟਾਂ ਆ ਗਈਆਂ, ਆਹ ਆਪਣੀ ਜਾਕਟ ਆ ਗਈ। ਇਹ ਆ ਦਾ ਨਾਰਥ ਫੇਸ ਦੀ। ਸਾਰਿਆਂ ਨੂੰ ਅੱਜ ਆਪਾਂ ਧੁੱਪ ਲਵਾਈ ਆ। ਆ ਗਈ USP। ਤੇ ਇੱਧਰ ਆ ਪੈਂਟਾਂ ਆ ਗਈਆਂ। ਚੈੱਕ ਕਰੋ ਕਰਾ ਬ੍ਰਾਂਡ, ਮਾੜੀ ਦੁਕਾਨ ਜਿੰਨੇ ਕੱਪੜੇ ਆ ਆਪਣੇ ਕੋਲ। ਇੱਧਰ ਆ ਫੇਰ ਇਹਦੀ ਆ ਗਈ ਜ਼ਾਰਾ ਦੀ। ਨਹੀਂ, ਇਹ ਹੈਗੀ ਆ ਡੋਲਚੇ ਗਬਾਨਾ। ਚੈੱਕ ਕਰਿਓ ਜੀ। ਤੇ ਇੱਧਰ ਆ ਗਈ ਫੇਰ ਜ਼ਾਰਾ ਦੀ ਆ ਗਈ। ਚੈੱਕ ਕਰਿਓ ਕਰੋ। ਫਿਰ ਇੱਧਰ ਆ ਸ਼ਰਟਾਂ ਆ ਗਈਆਂ ਆਪਣੀਆਂ। ਆ ਇੱਧਰ ਆ ਕੱਪੜੇ ਤਾਂ ਬਹੁਤ ਆ ਆਪਣੇ ਕੋਲੇ, ਅੱਗ ਲਾਇਆ ਨਹੀਂ ਮੁੱਕਦੇ। ਤੇ ਇੱਧਰ ਇੱਕ ਆ ਆ ਗਈ ਆਪਣੀ ਹੁੱਡੀ ਵਾਈਟ, ਤੇ ਇੱਕ ਇੱਧਰ ਆਪਣੀ ਆ ਆ ਗਈ। ਇਹ ਕਿਹੜੀ ਆ? ਇਹ ਰੀਬੋਕ ਦੀ ਆ। ਇਹ ਤੁਹਾਨੂੰ ਆਪਾਂ ਆਰਟੀਕਲ ਚੈੱਕ ਕਰਾਉਂਦੇ ਆ। ਆਰਟੀਕਲ ਆਪਣੇ ਕੋਲ ਵੱਖਰੇ ਵੱਖਰੇ ਹੀ ਆ, ਅਲੱਗ-ਅਲੱਗ, ਡਿਫਰੈਂਟ ਡਿਫਰੈਂਟ, ਸਾਰੇ ਬ੍ਰਾਂਡ ਜਿਹੇ ਹੀ ਆ। ਆਹ ਆਪਣੇ ਕੋਲੇ ਸ਼ਰਟ, ਆਹ ਆਪਣਾ ਮਫਰਲ।
ਬਸ। ਤੁਹਾਨੂੰ ਹੋਰ ਵੀ ਦਿਖਾਉਂਦੇ ਆ ਆਪਾਂ। ਘੱਟੋ ਘੱਟ ਤਿੰਨ ਮੰਜੇ ਆਹ ਵਾ, ਇੱਕ ਚੌਥਾ ਉੱਪਰ ਆ। ਤੇ ਇੱਕ ਇੱਧਰ ਆ ਗਈ ਸੀਕੇ ਦੀ, ਚੈੱਕ ਕਰਿਓ। ਤੇ ਹੁਣ ਆਪਾਂ ਤੁਹਾਨੂੰ ਉੱਪਰ ਦਿਖਾਉਂਦੇ ਆ। ਹੁਣ ਆਪਾਂ ਤੁਹਾਨੂੰ ਉੱਪਰ ਦਿਖਾਉਂਦੇ ਆ ਤੇ ਹੋਰ ਕੱਪੜੇ ਬਹੁਤ ਆ ਦੇ ਮੰਜੇ ਤੇ ਪਏ। ਚੈੱਕ ਕਰੋ, ਚੈੱਕ ਕਰੋ। ਆਹ ਦੇਖਿਓ, ਚੈੱਕ ਕਰੋ। ਇੱਧਰ ਜੰਗਲਾ ਸਾਰਾ ਭਰਿਆ ਪਿਆ ਕੱਪੜਿਆਂ ਨੂੰ। ਇੱਧਰ ਆ ਪੈਂਟਾਂ ਆ ਗਈਆਂ। ਮਾੜੀ ਦੁਕਾਨ ਜਿੰਨੇ ਕੱਪੜੇ ਆਪਣੇ ਕੋਲ। ਆ ਇੱਧਰ ਫੇਰ ਬਨੇਰਾ ਆ ਗਿਆ। ਤੁਹਾਨੂੰ ਥੱਲੋਂ ਚੈੱਕ ਕਰਾਉਂਦਾ ਆ, ਚੈੱਕ ਕਰੋ ਕਰਾਂ, ਕਿਉਂ ਚਿਣ ਚਿਣ ਕੇ ਪਾਏ ਪਏ ਆ ਨਾ। ਇਧਰੋਂ ਆ ਬਨੇਰਾ ਭਰਿਆ ਪਿਆ ਤੇ ਇਧਰੋਂ ਆ ਥੱਲੇ ਹੀ ਆ। ਅੱਜ ਇਹਨੂੰ ਆਪਾਂ ਸਾਰਾ ਦਿਨ ਧੁੱਪ ਲਵਾਵਾਂਗੇ, ਫਿਰ ਇਹਨਾਂ ਨੂੰ ਰੱਖਾਂਗੇ, ਫਿਰ ਇਹਨਾਂ ਨੂੰ ਯੂਜ਼ ਕਰਾਂਗੇ ਆਪਾਂ ਸਰਦੀਆਂ 'ਚ। ਕਮੈਂਟ 'ਚ ਦੱਸੋ ਕਿਹਨੇ ਕਿਹਨੇ ਮੋਟੇ ਕੱਪੜਿਆਂ ਨੂੰ ਧੁੱਪ ਲਵਾ ਲਈ ਤੇ ਜਿਨ੍ਹਾਂ ਨੇ ਹਜੇ ਪਾਉਣੇ ਵੀ ਸ਼ੁਰੂ ਕਰਤੇ, ਰਿਵਿਊ ਦਿਓ। ਤੇ ਹੁਣ ਆਪਾਂ ਸਾਰਿਆਂ ਨੂੰ ਧੁੱਪ ਲਵਾਵਾਂਗੇ ਤੇ ਫਿਰ ਆਪਾਂ ਬਾਅਦ 'ਚ ਰੱਖਾਂਗੇ। ਚੈੱਕ ਕਰੋ ਕਰਾ ਰੰਗ ਬਰੰਗੇ ਕੱਪੜੇ। ਮਾੜੀ ਦੁਕਾਨ ਜਿੰਨੇ ਹੈਗੇ ਆ ਵੈਸੇ ਤਾਂ। ਭੰਡਾਰ ਆਪਣੇ ਕੋਲੇ ਵਾਧੂ ਆ, ਖੁੱਲ੍ਹਾ ਹੀ ਆ। ਤਿੰਨ ਮੰਜੇ ਲੱਗੇ ਹੋਏ ਆ ਸਾਰੇ, ਚੈੱਕ ਕਰ ਸਕਦੇ ਆ ਤੁਸੀਂ ਸਾਰੇ।
ਮੈਂ ਤਾਂ ਕਹਿੰਦੀ ਦੋ ਚਾਰ ਪੈਂਟਾਂ ਪੁੰਟਾਂ ਹੋਰ ਚੱਕ ਲੈ।
ਨਹੀਂ, ਇੱਥੇ ਹੀ ਸਹੀ ਆ, ਠੀਕ ਆ।
ਬਸ।
ਬਸ ਆਪਾਂ ਇਹਨਾਂ ਨੂੰ ਸੈੱਟ ਕਰ ਦਿੰਦੇ ਹਾਂ। ਬ੍ਰਾਂਡ ਤੁਸੀਂ ਦੇਖ ਹੀ ਲਏ ਆ ਦੋਸਤੋ, ਡਿਫਰੈਂਟ ਡਿਫਰੈਂਟ ਆਰਟੀਕਲ ਆਪਣੇ ਕੋਲ ਸਾਰੇ। ਇੱਕ ਆਹ ਨਹੀਂ ਚੈੱਕ ਕੀਤੀ ਤੁਸੀਂ, ਨਾਰਥ ਫੇਸ ਦੀ। ਆਹ ਲੈਦਰ ਜੈਕਟ ਆਪਣੀ ਨਾ ਥੋੜ੍ਹੀ ਜਿਹੀ ਖਰਾਬ ਜਿਹੀ ਹੋ ਗਈ। ਇੱਥੇ ਆ ਵਾਈਟ ਵਾਈਟ ਜਿਹਾ ਆ ਗਿਆ ਇਹਦੇ ਤੇ, ਡੱਬ ਜਿਹੇ ਆ ਗਏ। ਤੇ ਇਹਦੀ ਜਿਹੜੀ ਆ ਕੀ ਆ ਜਿੱਪ ਜੀ, ਹਾਂ ਜਿੱਪ ਜੀ ਇਹਦੇ ਤੇ ਹੋ ਗਈ ਖਰਾਬ ਜਿਹੀ ਹੋ ਗਈ। ਜਿਵੇਂ ਬੈਟਰੀਆਂ ਤੇ ਨਹੀਂ ਲੱਗ ਜਾਂਦਾ ਜੰਗਾਲ ਜਿਹਾ, ਉੱਦਾਂ ਲੱਗ ਗਿਆ। ਉਹ ਆਪਣੀ ਬਲੂ ਟੀ ਸ਼ਰਟ ਆ। ਇਹਨੂੰ ਆਪਾਂ ਸਾਰਿਆਂ ਨੂੰ ਧੁੱਪ ਲਵਾਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਰੱਖਾਂਗੇ, ਫਿਰ ਆਪਣੇ ਪਾਉਣ ਯੋਗ ਹੋ ਜਾਣੇ ਆ ਇਹ। ਖਲਾਰਾ ਚੈੱਕ ਕਰੋ ਕਰਾਂ ਮਿੱਤਰੋ, ਆਹ ਦੇਖੋ ਇੱਧਰ ਖਲਾਰਾ। ਹਜੇ ਉਹ ਪਰਲੀ ਸਾਈਡ ਬੈੱਡ ਦੇ ਵਿੱਚ ਕੱਪੜੇ ਉਹ ਆਪਾਂ ਕੱਲ੍ਹ ਨੂੰ ਲਵਾਵਾਂਗੇ, ਤੇ ਅੱਜ ਇਹਨਾਂ ਦੀ ਆਪਾਂ ਧੁੱਪ ਲਵਾ ਹੀ ਦੇਣੀ ਇਹਨਾਂ ਨੂੰ ਤਾਂ। ਤੇ ਆਹ ਇੱਧਰ ਆਪਣੀ ਦੀਵਾਲੀ ਦੇ ਗਿਫਟ ਪਏ ਆ, ਇਹ ਆਪਾਂ ਹਜੇ ਖੋਲ੍ਹੇ ਹੀ ਨਹੀਂ ਹੈਗੇ। ਆਹ ਇੱਧਰ ਪਿਆ, ਤੁਹਾਨੂੰ ਖੋਲ੍ਹ ਦਿਖਾਉਂਦੇ ਆ ਕਿਹੜਾ। ਚੈੱਕ ਕਰੋ, ਕਾਜੂ ਦੋਧਾ ਬਰਫੀ। ਇਹ ਆਪਾਂ ਮਿੱਠਾ ਘੱਟ ਖਾਂਦਾ ਵੈਸੇ ਮੈਂ। ਇਹ ਆਪਾਂ ਫਿਰ ਇੱਕ ਤੁਹਾਨੂੰ ਇੱਕ ਮਿੰਟ ਇੱਕ ਹੋਰ ਦਿਖਾਉਂਦੇ ਆ ਚੀਜ਼, ਉਹ ਵੀ ਦਿਖਾਵਾਂਗੇ ਬਾਅਦ ਚ। ਆਹ ਚੈੱਕ ਕਰੋ, ਆਹ ਆਪਣਾ ਡਾਈਟ ਪਲਾਨ ਆ, ਇਹ ਆਪਾਂ ਨੂੰ ਪਸੰਦ ਆ। ਇਹੋ ਜਿਹੇ ਤਾਂ ਆਪਾਂ ਨੂੰ ਡੱਬੇ ਭਾਵੇਂ ਰੋਜ਼ ਆਉਣ, ਆਪਣੀ ਰੋਜ਼ ਹੀ ਦੀਵਾਲੀ ਆ। ਚੈੱਕ ਕਰਿਓ, ਕਿਹਨੂੰ ਕਿਹਨੂੰ ਪਸੰਦ ਆ ਦੱਸਿਓ ਜ਼ਰੂਰ। ਇਹ ਆਪਾਂ ਹਜੇ ਖੋਲ੍ਹੇ ਹੀ ਨਹੀਂ। ਆਹ ਇੱਕ ਇੱਧਰ ਜਿਹੜਾ ਗਿਫਟ ਆ, ਇਹ ਆਪਾਂ ਹੁਣ ਖੋਲ੍ਹਿਆ ਨਹੀਂ, ਇਹ 'ਚ ਪਤਾ ਨਹੀਂ ਕੀ ਆ, ਡਿਨਰ ਸੈੱਟ ਹੀ ਹੋਊ। ਇਹਦੇ 'ਚ ਵੀ ਡਿਨਰ ਸੈੱਟ ਹੀ ਆ। ਇਹ ਤੁਹਾਨੂੰ ਇੱਕ ਵਾਰੀ ਆਪਾਂ ਚੈੱਕ ਕਰਾਉਂਦੇ ਆ ਖੋਲ੍ਹ ਕੇ। ਇਹ ਦੀਵਾਲੀ ਦੇ ਗਿਫਟ ਆਏ ਆਪਾਂ ਨੂੰ ਸਾਰੇ। ਚਲੋ ਪੈਕਿੰਗ ਕੀਤੀ ਹੋਈ ਹੈ, ਇਹਨੂੰ ਆਪਾਂ ਰਹਿਣ ਦਿੰਦੇ ਹਾਂ ਖੋਲ੍ਹਣ। ਇਹਦੇ 'ਚ ਵੀ ਡਿਨਰ ਸੈੱਟ ਹੀ ਹੈ ਵੈਸੇ। ਖਲਾਰਾ ਬਹੁਤ ਪਿਆ ਹੈ। ਉਹ ਚੈੱਕ ਕਰ ਹੀ ਸਕਦੇ ਹੋ ਤੁਸੀਂ ਸਾਰਾ। ਤੇ ਆਪਾਂ ਤੁਹਾਨੂੰ ਬੋਲਟ ਲੈ ਲਿਆ, ਆਪਾਂ ਦਿਖਾਈਏ। ਚੈੱਕ ਕਰੋ ਬੋਲਟ ਕਰਾ ਆਪਣਾ, ਦੱਸਿਓ ਕਿਹੜੀ ਲੁੱਕ ਹੈ ਇਹਦੀ, ਕਿਹੜਾ ਮਾਡਲ ਹੈ ਇਹ। ਇਹ ਆਪਾਂ ਲਿਆਂਦਾ ਦੀਵਾਲੀ ਵਾਲੇ ਦਿਨ। ਘੈਂਟ ਆ ਨਾ, ਦੱਸਿਓ ਕਮੈਂਟਾਂ 'ਚ।
ਸੋ ਹਾਂਜੀ ਦੋਸਤੋ, ਕਿਵੇਂ ਲੱਗਿਆ Vlog? ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹ ਆਪਣਾ ਸੀਗਾ ਅੱਜ ਦਾ ਛੋਟਾ ਜਿਹਾ Vlog, ਤੁਹਾਡੇ ਨਾਲ ਕਲਿੱਪਾਂ ਸਾਂਝੀਆਂ ਕੀਤੀਆਂ। ਤੇ ਜਿਨ੍ਹਾਂ ਨੇ ਹਜੇ ਸਰਦੀ ਵਾਲੇ ਕੱਪੜੇ ਨਹੀਂ ਕੱਢੇ, ਧੁੱਪ ਨਹੀਂ ਲਵਾਈ ਤਾਂ ਲਵਾ ਲਿਓ। ਤੇ ਆਪਾਂ ਤਾਂ ਅੱਜ ਲਵਾਈ ਆ, ਸਾਰਾ ਦਿਨ ਰੱਖਾਂਗੇ। ਚਾਰ ਤਿੰਨ ਮੰਜੇ ਥੱਲੇ ਤੇ ਇੱਕ ਉੱਪਰ ਤੇ ਬਨੇਰੇ ਤੇ ਤੁਹਾਨੂੰ ਦਿਖਾਈ ਆ। ਤੇ ਸੋ ਕਿਵੇਂ ਲੱਗੀ ਵੀਡੀਓ ਤੋਂ ਦੱਸਿਓ ਜਰੂਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਅਗਲੀ ਵੀਡੀਓ ਆਪਾਂ ਕਿੱਦਾਂ ਲੈ ਕੇ ਆਈਏ, ਕਿਹੋ ਜਿਹੀ ਲੈ ਕੇ ਆਈਏ, ਉਹ ਦੱਸਿਓ ਕਮੈਂਟਾਂ 'ਚ, ਰਿਵਿਊ ਦਿਓ। ਤੇ ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਪੂਰਾ ਫੁੱਲ ਵਾਚ ਕਰਿਆ ਕਰੋ। ਤੇ ਮਿਲਦੇ ਆ ਕਿਸੇ ਘੈਂਟ ਜਿਹੀ ਵੀਡੀਓ ਦੇ ਨਾਲ। Till then, peace out.